ਅੱਜ ਅਸੀਂ ਉਸ ਮਹਾਨ ਸ਼ਹੀਦ ਆਤਮਾ ਨੂੰ ਨਮਨ ਕਰਨ ਤੇ ਸ਼ਰਧਾਂਜਲੀ ਦੇਣ ਆਏ ਹੈਗੇ ਆ, ਜੋ ਦੇਸ਼ ਦੀ ਰਾਖੀ ਦੇ ਵਿੱਚ ਸ਼ਹੀਦ ਹੋ ਗਏ ਨੇ। ਤੇ ਅਸੀਂ ਇੱਕ ਪਾਸੋਂ ਸਰਕਾਰ ਦੀ ਤਰਫੋਂ ਤੇ ਆਪਣੀ ਤਰਫੋਂ ਉਸ ਮਹਾਨ ਸ਼ਹੀਦ ਆਤਮਾ ਨੂੰ ਸ਼ਰਧਾਂਜਲੀ ਦਿੰਦੇ ਆ, ਨਮਨ ਕਰਦੇ ਆ ਤੇ ਉਹਨਾਂ ਦੇ ਪਰਿਵਾਰ ਦੇ ਨਾਲ ਹਰ ਪੱਖੋਂ ਇੱਕ ਪਰਿਵਾਰ ਦੀ ਤਰ੍ਹਾਂ ਨਾਲ ਸਾਥ ਖੜੇ ਹੋਣ ਦੀ ਇੱਕ ਸ਼ਪਥ ਵੀ ਲੈਂਦੇ ਆ।
ਮੈਮ, ਕੋਈ ਸੀਐਮ ਹਾਊਸ ਤੋਂ ਕੋਈ ਪਰਿਵਾਰ ਦੇ ਲਈ ਜਾਂ ਕੰਪਨਸੇਸ਼ਨ ਲਈ ਕੋਈ ਮੈਸੇਜ ਜਾਂ ਐਜ਼ ਪਰ ਗਵਰਨਮੈਂਟ ਪਾਲਿਸੀ ਕੀ ਕੀਤਾ ਜਾਵੇਗਾ ਜੀ?
ਜੀ। ਬਿਲਕੁਲ। ਬਿਲਕੁਲ, ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਵੱਲੋਂ ਜੋ ਬਣਦੀ ਮਾਨ ਸਨਮਾਨ, ਮਦਦ ਸ਼ਹੀਦ ਪਰਿਵਾਰ ਨੂੰ ਦਿੰਦੇ ਆਏ ਹੈ ਸਰਕਾਰ ਦੇ ਵੱਲੋਂ, ਉਹ ਸਾਰਾ ਦਿੱਤਾ ਜਾਵੇਗਾ ਜੀ।
ਜਿਸ ਤਰ੍ਹਾਂ ਮੈਮ, ਇਹ ਪਰਿਵਾਰ ਦੀ ਇੱਕ ਮੰਗ ਹੈ ਕਿ ਹੁਣ ਇਹਨਾਂ ਦਾ ਕੋਈ ਬੇਟਾ ਨਹੀਂ ਹੈ ਤੇ ਬਜ਼ੁਰਗ ਮਾਂ-ਬਾਪ ਨੇ, ਇਹਦੀ ਇੱਕ ਬੇਟੀ ਬੀਏ ਕਰ ਰਹੀ ਹੈ, ਉਹਨਾਂ ਨੂੰ ਨੌਕਰੀ ਦੀ ਮੰਗ ਕੀਤੀ ਜਾ ਰਹੀ ਹੈ।
ਪਰਿਵਾਰ ਦੇ ਹੁਣ ਤਿੰਨ ਬੇਟੀਆਂ ਇੱਥੇ ਤੁਹਾਡੇ ਸਾਹਮਣੇ ਖੜੀਆਂ ਨੇ। ਪਰਿਵਾਰ ਦੀ ਹਰ ਪੱਖੋਂ ਅਸੀਂ ਮਦਦ ਕਰਾਂਗੇ। ਉਹਨਾਂ ਦੀ ਪੜ੍ਹਾਈ ਲਿਖਾਈ ਹਰ ਚੀਜ਼ ਤੇ ਅਸੀਂ ਮਦਦ ਕਰਾਂਗੇ।
ਮੈਮ, ਸੀਐਮ ਸਾਹਿਬ ਦੇ ਆਉਣ ਦਾ ਕੋਈ ਦਿਨ ਜਾਂ ਟਾਈਮ ਨਿਸ਼ਚਿਤ ਹੋਇਆ ਜੀ ਕੋਈ ਫਿਲਹਾਲ?
ਹਾਂ, ਅਸੀਂ ਤੁਹਾਨੂੰ ਦੱਸਦੇ ਹੈਗੇ ਆ, ਹੋਇਆ ਹੈ, ਆਉਣਗੇ ਜ਼ਰੂਰ ਤੇ ਉਹ ਅਸੀਂ ਜਿਵੇਂ ਹੀ ਸਾਨੂੰ ਟਾਈਮ ਕਨਫਰਮ ਹੁੰਦਾ, ਅਸੀਂ ਦੱਸਦੇ ਹਾਂ।
ਮੈਮ, ਐਕਸਕਿਊਜ਼ ਮੀ, ਐਮਐਲਏ ਸਾਹਿਬ ਨੇ ਕਿਹਾ ਜੀ ਕਿ DC ਮੈਡਮ ਲੇਟ ਆਏ ਨੇ, ਇਸ ਕਰਕੇ ਸਾਨੂੰ ਇੱਕ ਘੰਟਾ ਸੰਸਕਾਰ ਲੇਟ ਕਰਨਾ ਪਿਆ।
ਮੇਰੇ ਹਿਸਾਬ ਨਾਲ ਤੁਸੀਂ ਪਰਿਵਾਰ ਨੂੰ ਪੁੱਛ ਸਕਦੇ ਹੋ। ਐਸਐਸਪੀ ਮੈਡਮ ਇੱਥੇ ਲਾਸਟ ਰਾਈਟਸ ਦੇ ਨਾਲ ਖੜੇ ਸੀ। ਮੈਂ ਗੱਡੀ ਤੋਂ ਪਿੱਛੇ ਆਪ ਤੁਰ ਕੇ ਆਈ ਹਾਂ। ਹੋ ਸਕਦਾ ਹੈ ਭਾਵੁਕ ਹੋ ਕੇ ਉਹਨਾਂ ਨੇ ਮੈਨੂੰ ਦੇਖਿਆ ਨਾ ਹੋਵੇ, ਪਰ ਮੈਂ ਆਪ ਸ਼ਹੀਦ ਪਰਿਵਾਰ ਤੋਂ ਹੈਗੀ ਹਾਂ ਤੇ ਸਰਕਾਰ ਦੇ ਵੱਲੋਂ ਤੇ ਆਪਣੇ ਵੱਲੋਂ ਸ਼ਹੀਦ ਦਾ ਸ਼ਰਧਾਂਜਲੀ ਤੇ ਮਾਨ ਸਤਿਕਾਰ ਕਰਨਾ ਸਾਨੂੰ ਸਾਰਿਆਂ ਨੂੰ ਆਉਂਦਾ ਹੈ ਤੇ ਇਸ ਵੇਲੇ ਇਹ ਚੀਜ਼ ਕਹਿਣਾ ਸਹੀ ਨਹੀਂ ਹੈ। ਅੱਜ ਅਸੀਂ ਉਸ ਮਹਾਨ ਸ਼ਹੀਦ ਆਤਮਾ ਨੂੰ ਨਮਨ ਕਰਨ ਤੇ ਸ਼ਰਧਾਂਜਲੀ ਦੇਣ ਆਏ ਹੈਗੇ ਆ, ਜੋ ਦੇਸ਼ ਦੀ ਰਾਖੀ ਦੇ ਵਿੱਚ ਸ਼ਹੀਦ ਹੋ ਗਏ ਨੇ। ਤੇ ਅਸੀਂ ਇੱਕ ਪਾਸੋਂ ਸਰਕਾਰ ਦੀ ਤਰਫੋਂ ਤੇ ਆਪਣੀ ਤਰਫੋਂ ਉਸ ਮਹਾਨ ਸ਼ਹੀਦ ਆਤਮਾ ਨੂੰ ਸ਼ਰਧਾਂਜਲੀ ਦਿੰਦੇ ਆ, ਨਮਨ ਕਰਦੇ ਆ ਤੇ ਉਹਨਾਂ ਦੇ ਪਰਿਵਾਰ ਦੇ ਨਾਲ ਹਰ ਪੱਖੋਂ ਇੱਕ ਪਰਿਵਾਰ ਦੀ ਤਰ੍ਹਾਂ ਨਾਲ ਸਾਥ ਖੜੇ ਹੋਣ ਦੀ ਇੱਕ ਸ਼ਪਥ ਵੀ ਲੈਂਦੇ ਆ।
ਮੈਮ, ਕੋਈ ਸੀਐਮ ਹਾਊਸ ਤੋਂ ਕੋਈ ਪਰਿਵਾਰ ਦੇ ਲਈ ਜਾਂ ਕੰਪਨਸੇਸ਼ਨ ਲਈ ਕੋਈ ਮੈਸੇਜ ਜਾਂ ਐਜ਼ ਪਰ ਗਵਰਨਮੈਂਟ ਪਾਲਿਸੀ ਕੀ ਕੀਤਾ ਜਾਵੇਗਾ ਜੀ?
ਜੀ। ਬਿਲਕੁਲ। ਬਿਲਕੁਲ, ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਵੱਲੋਂ ਜੋ ਬਣਦੀ ਮਾਨ ਸਨਮਾਨ, ਮਦਦ ਸ਼ਹੀਦ ਪਰਿਵਾਰ ਨੂੰ ਦਿੰਦੇ ਆਏ ਹੈ ਸਰਕਾਰ ਦੇ ਵੱਲੋਂ, ਉਹ ਸਾਰਾ ਦਿੱਤਾ ਜਾਵੇਗਾ ਜੀ।
ਜਿਸ ਤਰ੍ਹਾਂ ਮੈਮ, ਇਹ ਪਰਿਵਾਰ ਦੀ ਇੱਕ ਮੰਗ ਹੈ ਕਿ ਹੁਣ ਇਹਨਾਂ ਦਾ ਕੋਈ ਬੇਟਾ ਨਹੀਂ ਹੈ ਤੇ ਬਜ਼ੁਰਗ ਮਾਂ-ਬਾਪ ਨੇ, ਇਹਦੀ ਇੱਕ ਬੇਟੀ ਬੀਏ ਕਰ ਰਹੀ ਹੈ, ਉਹਨਾਂ ਨੂੰ ਨੌਕਰੀ ਦੀ ਮੰਗ ਕੀਤੀ ਜਾ ਰਹੀ ਹੈ।
ਪਰਿਵਾਰ ਦੇ ਹੁਣ ਤਿੰਨ ਬੇਟੀਆਂ ਇੱਥੇ ਤੁਹਾਡੇ ਸਾਹਮਣੇ ਖੜੀਆਂ ਨੇ। ਪਰਿਵਾਰ ਦੀ ਹਰ ਪੱਖੋਂ ਅਸੀਂ ਮਦਦ ਕਰਾਂਗੇ। ਉਹਨਾਂ ਦੀ ਪੜ੍ਹਾਈ ਲਿਖਾਈ ਹਰ ਚੀਜ਼ ਤੇ ਅਸੀਂ ਮਦਦ ਕਰਾਂਗੇ।
ਮੈਮ, ਸੀਐਮ ਸਾਹਿਬ ਦੇ ਆਉਣ ਦਾ ਕੋਈ ਦਿਨ ਜਾਂ ਟਾਈਮ ਨਿਸ਼ਚਿਤ ਹੋਇਆ ਜੀ ਕੋਈ ਫਿਲਹਾਲ?
ਹਾਂ, ਅਸੀਂ ਤੁਹਾਨੂੰ ਦੱਸਦੇ ਹੈਗੇ ਆ, ਹੋਇਆ ਹੈ, ਆਉਣਗੇ ਜ਼ਰੂਰ ਤੇ ਉਹ ਅਸੀਂ ਜਿਵੇਂ ਹੀ ਸਾਨੂੰ ਟਾਈਮ ਕਨਫਰਮ ਹੁੰਦਾ, ਅਸੀਂ ਦੱਸਦੇ ਹਾਂ।
ਮੈਮ, ਐਕਸਕਿਊਜ਼ ਮੀ, ਐਮਐਲਏ ਸਾਹਿਬ ਨੇ ਕਿਹਾ ਜੀ ਕਿ DC madam late ਆਏ ਨੇ, ਇਸ ਕਰਕੇ ਸਾਨੂੰ ਇੱਕ ਘੰਟਾ ਸੰਸਕਾਰ ਲੇਟ ਕਰਨਾ ਪਿਆ।
ਮੇਰੇ ਹਿਸਾਬ ਨਾਲ ਤੁਸੀਂ ਪਰਿਵਾਰ ਨੂੰ ਪੁੱਛ ਸਕਦੇ ਹੋ। ਐਸਐਸਪੀ ਮੈਡਮ ਇੱਥੇ ਲਾਸਟ ਰਾਈਟਸ ਦੇ ਨਾਲ ਖੜੇ ਸੀ। ਮੈਂ ਗੱਡੀ ਤੋਂ ਪਿੱਛੇ ਆਪ ਤੁਰ ਕੇ ਆਈ ਹਾਂ। ਹੋ ਸਕਦਾ ਹੈ ਭਾਵੁਕ ਹੋ ਕੇ ਉਹਨਾਂ ਨੇ ਮੈਨੂੰ ਦੇਖਿਆ ਨਾ ਹੋਵੇ, ਪਰ ਮੈਂ ਆਪ ਸ਼ਹੀਦ ਪਰਿਵਾਰ ਤੋਂ ਹੈਗੀ ਹਾਂ ਤੇ ਸਰਕਾਰ ਦੇ ਵੱਲੋਂ ਤੇ ਆਪਣੇ ਵੱਲੋਂ ਸ਼ਹੀਦ ਦਾ ਸ਼ਰਧਾਂਜਲੀ ਤੇ ਮਾਨ ਸਤਿਕਾਰ ਕਰਨਾ ਸਾਨੂੰ ਸਾਰਿਆਂ ਨੂੰ ਆਉਂਦਾ ਹੈ ਤੇ ਇਸ ਵੇਲੇ ਇਹ ਚੀਜ਼ ਕਹਿਣਾ ਸਹੀ ਨਹੀਂ ਹੈ।